JJ Home Sale Market ਦੇਖ ਰਹੇ ਸਾਰੇ ਹੀ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਭੈਣ ਭਰਾਵੋ, ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਘੱਟ ਬਜਟ ਵਾਲਾ ਘਰ ਲੈ ਕੇ ਹਾਜ਼ਰ ਹੋਏ ਹਾਂ। ਸਭ ਤੋਂ ਪਹਿਲਾਂ ਤਾਂ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਪੂਰਾ ਦੇਖਿਓ, ਘਰ ਦੀ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਸੋ ਤੁਸੀਂ ਦੇਖੋ ਜੀ, ਮਹਿਲਾਂ ਵਰਗਾ ਘਰ ਪਾਇਆ ਹੋਇਆ ਮਾਲਕਾਂ ਨੇ ਸਿੰਗਲ ਸਟੋਰੀ ਦੇ ਵਿੱਚ। ਇਹ ਬਹੁਤ ਵਧੀਆ ਜੋ ਕੋਠੀ ਦਾ ਨਕਸ਼ਾ ਹੈ ਜੀ ਮਾਲਕਾਂ ਨੇ ਬਣਾਇਆ ਹੋਇਆ। ਬਹੁਤ ਘੱਟ ਬਜਟ ਦੇ ਵਿੱਚ ਹੀ ਮਾਲਕਾਂ ਨੇ ਇਹ ਕੋਠੀ ਸੇਲ ਕਰਨੀ ਹੈ ਜੀ। ਸੋ ਦੋਸਤੋ, ਇਹ ਘਰ ਬਣਿਆ ਹੋਇਆ ਜੀ ਰੋਪੜ ਤੋਂ ਬਲਾਚੌਰ ਰੋਡ ਦੇ ਉੱਪਰ ਰੇਲ ਮਾਜਰਾ ਪਿੰਡ ਲੱਗਦਾ ਜੀ। ਸੋ ਜਿਸ ਜਗ੍ਹਾ ਦੋਸਤੋ ਇਹ ਘਰ ਬਣਿਆ ਹੋਇਆ ਜੀ, ਤਕਰੀਬਨ ਮਾਲਕਾਂ ਦਾ ਕਹਿਣਾ ਕਿ 9 ਮਰਲੇ ਜਗ੍ਹਾ ਦੇ ਵਿੱਚ, ਜਾਣੀ ਕਿ 275 ਗਜ ਜਗ੍ਹਾ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ ਦੋਸਤੋ। ਸੋ ਤੁਸੀਂ ਦੇਖੋ ਕਿ ਮਾਲਕਾਂ ਨੇ ਕਿੰਨਾ ਸੋਹਣਾ ਜੋ ਵਾਲਪੇਪਰ ਦਾ ਕੰਮ ਕਰਵਾਇਆ ਹੋਇਆ ਜੀ ਪੂਰੇ ਘਰ ਦੇ ਵਿੱਚ। ਸੋ ਨੀਚੇ ਆਪਾਂ ਗੱਲ ਕਰੀਏ ਤਾਂ ਪੱਕਾ ਜੋ ਟਾਇਲ ਦਾ ਫਰਸ਼ ਲੱਗਿਆ ਹੋਇਆ ਜੀ ਪੂਰੇ ਘਰ ਦੇ ਵਿੱਚ, ਤੇ ਕੰਧਾਂ ਦੇ ਉੱਪਰ ਜਿੰਨਾ ਵੀ ਵਾਲਪੇਪਰ ਹੈ ਜੀ, ਰੰਗ ਰੋਗਨ ਹੈ ਜਾਂ ਟਾਇਲ ਦਾ ਕੰਮ ਕਰਾਇਆ ਮਾਲਕਾਂ ਨੇ, ਬਹੁਤ ਹੀ ਵਧੀਆ ਯੂਨੀਕ ਤਰੀਕੇ ਨਾਲ ਨਵਾਂ ਕਰਵਾਇਆ ਹੋਇਆ ਜੀ। ਪੂਰੇ ਘਰ ਦੇ ਨੀਚੇ ਟਾਇਲ ਦਾ ਪੱਕਾ ਫਰਸ਼ ਹੈ ਜੀ। ਪੂਰੇ ਖੁੱਲ੍ਹੇ ਡੁੱਲ੍ਹੇ ਘਰ ਦੇ ਵਿੱਚ ਬੈੱਡਰੂਮ ਨੇ। ਤੁਸੀਂ ਚੈੱਕ ਕਰੋ ਜੀ, ਘਰ ਦਾ ਜੋ ਰੰਗ ਰੋਗਨ ਦਾ ਕੰਮ ਹੈ ਮਾਲਕਾਂ ਨੇ ਬਿਲਕੁਲ ਨਵਾਂ ਕਰਵਾਇਆ ਹੋਇਆ ਜੀ। ਤੁਸੀਂ ਘਰ ਦੀ ਡਿਜ਼ਾਇਨਿੰਗ ਦੀ ਗੱਲ ਕਰੋ, ਜੋ ਕੰਧਾਂ ਤੇ ਵਾਲਪੇਪਰ ਲੱਗਿਆ ਹੋਇਆ, ਜੋ ਕਿੰਨਾ ਸੋਹਣਾ ਜੋ ਡਿਜ਼ਾਈਨ ਦਾ ਮਾਲਕਾਂ ਨੇ ਲਗਵਾਇਆ ਹੋਇਆ ਜੀ। ਸੋ ਛੱਤ ਦੇ ਉੱਪਰ ਗੱਲ ਕਰੀਏ ਤਾਂ ਪੀਓਪੀ ਨਾਲ ਮਾਲਕਾਂ ਨੇ ਬਹੁਤ ਸੋਹਣੇ ਡਿਜ਼ਾਈਨ ਤਿਆਰ ਕਰਵਾਏ ਹੋਏ ਨੇ ਜੀ ਪੂਰੇ ਘਰ ਦੇ ਵਿੱਚ। ਅਟੈਚ ਬਾਥਰੂਮ ਨੇ, ਵਧੀਆ ਖੁੱਲ੍ਹੇ ਡੁੱਲ੍ਹੇ ਬੈੱਡਰੂਮ ਨੇ ਜੀ ਘਰ ਦੇ ਵਿੱਚ। ਖੁੱਲ੍ਹਾ ਲੌਬੀ ਦਾ ਏਰੀਆ ਜੀ। ਤੁਸੀਂ ਬਾਕੀ ਡਰਾਇੰਗ ਰੂਮ ਦਾ ਏਰੀਆ ਚੈੱਕ ਕਰ ਸਕਦੇ ਹੋ ਜੀ। ਸੋ ਦੋਸਤੋ, ਜਿੰਨਾ ਵੀ ਸਮਾਨ ਹੈ ਜੀ ਸਾਰਾ ਮਾਲਕਾਂ ਨੇ ਘਰ ਦੇ ਵਿੱਚ ਨਾਲ ਹੀ ਦੇਣਾ ਗਾ। ਸੋ ਰੋਪੜ ਤੋਂ ਬਲਾਚੌਰ ਰੋਡ ਦੇ ਉੱਪਰ ਰੇਲ ਮਾਜਰਾ ਪਿੰਡ ਹੈ ਜੀ, ਜਿਸ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ। ਘਰ ਦਾ ਕਿਚਨ ਦੇਖੋ ਜੀ, ਕਿੰਨਾ ਸੋਹਣਾ ਹਵਾਦਾਰ ਕਿਚਨ ਹੈ ਜੀ। ਵਧੀਆ ਜੋ ਸੈਲਫਾਂ ਦੇ ਉੱਪਰ ਕੱਪ ਬੋਰਡ ਲਗਵਾ ਕੇ ਮਾਲਕਾਂ ਨੇ ਪੂਰੇ ਕਿਚਨ ਦੀ ਤਿਆਰੀ ਕਰਵਾਈ ਹੋਈ ਹੈ ਜੀ। ਸੋ ਦੋਸਤੋ, ਟਾਇਲ ਹੀ ਟਾਇਲ ਕਰੀ ਪਈ ਹੈ ਜੀ ਮਾਲਕਾਂ ਨੇ ਘਰ ਦੇ ਵਿੱਚ, ਤੁਸੀਂ ਚੈੱਕ ਕਰੋ। ਸੋ ਮਾਲਕਾਂ ਦਾ ਜੋ ਮੋਬਾਈਲ ਨੰਬਰ ਹੈ ਜੀ ਸਕਰੀਨ ਤੇ ਲਾਲ ਪੱਟੀ ਤੇ ਚੱਲ ਰਿਹਾ। ਕਿਸੇ ਵੀ ਭੈਣ ਭਰਾ ਨੂੰ ਇਹ ਘਰ ਪਸੰਦ ਆਉਂਦਾ, ਤੁਸੀਂ ਖਰੀਦਣਾ, ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲ ਕਰਕੇ ਇਸ ਘਰ ਨੂੰ ਖਰੀਦ ਸਕਦੇ ਹੋ ਜੀ। ਸੋ ਅਟੈਚ ਬਾਥਰੂਮ ਨੇ ਜੀ ਘਰ ਦੇ ਨਾਲ, ਵਧੀਆ ਖੁੱਲ੍ਹੇ ਬੈੱਡਰੂਮ ਨੇ। ਸੋ ਦੋਸਤੋ, ਜੋ ਰੇਟ ਦੀ ਗੱਲ ਕਰੀਏ, ਸਿਰਫ 46 ਲੱਖ ਰੁਪਈਆ ਮਾਲਕਾਂ ਨੇ ਰੇਟ ਰੱਖਿਆ ਜੀ ਘਰ ਦਾ, ਕਿਉਂਕਿ ਘਰ ਦਾ ਤਕਰੀਬਨ ਪ੍ਰੋਪਰ ਕੰਮ ਹੋ ਰੱਖਿਆ ਹੈ ਜੀ, ਕੋਈ ਵੀ ਕੰਮ ਘਰ ਦਾ ਕਰਵਾਉਣ ਵਾਲਾ ਨਹੀਂ ਹੈ ਜੀ। 46 ਲੱਖ ਦੇ ਵਿੱਚੋਂ ਮਾਲਕਾਂ ਦਾ ਕਹਿਣਾ ਕਿ ਮੌਕੇ ਦਾ ਮਾਣ ਤਾਣ ਕਰ ਦਿੱਤਾ ਜਾਵੇਗਾ ਜੀ। ਬਾਕੀ ਮਾਲਕਾਂ ਦਾ ਨੰਬਰ ਲਾਲ ਪੱਟੀ 'ਚ ਹੈ, ਤੁਸੀਂ ਮਾਲਕਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਸੋ ਦੋਸਤੋ, ਅਗਰ ਤੁਸੀਂ ਵੀ ਆਪਣੇ ਘਰ, ਕੋਠੀ, ਮਕਾਨ ਦੀ ਐਡ ਕਰਵਾਉਣੀ ਹੈ ਜੀ, ਤਾਂ ਆਪਣਾ ਜੋ ਮੋਬਾਈਲ ਨੰਬਰ ਹੈ ਬਿਲਕੁਲ ਸਕਰੀਨ ਤੇ ਫਰੰਟ ਸਾਈਡ ਤੇ ਚੱਲ ਰਿਹਾ ਜੀ ਵੀਡੀਓ ਦੇ ਵਿੱਚ। ਤੁਸੀਂ ਸਾਨੂੰ WhatsApp ਤੇ ਪੂਰੇ ਘਰ ਦੀ ਆਪਣੇ ਦੀ ਡਿਟੇਲ ਲਿਖ ਕੇ ਭੇਜੋ ਤੇ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜੋ, ਆਪਾਂ ਬਿਲਕੁਲ ਫ੍ਰੀ ਦੇ ਵਿੱਚ ਤੁਹਾਡੀ ਐਡ ਲਗਾ ਦਾਂਗੇ ਜੀ। ਸੋ ਤੁਸੀਂ ਇਸ ਘਰ ਨੂੰ ਖਰੀਦਣ ਦੇ ਲਈ ਮਾਲਕਾਂ ਦੇ ਨਾਲ ਜ਼ਰੂਰ ਸੰਪਰਕ ਕਰੋ ਜੀ।
ਰੇਲ ਮਾਜਰਾ ਪਿੰਡ ਦੇ ਵਿੱਚ ਇਹ 275 ਗਜ ਜਗ੍ਹਾ ਦੋਸਤੋ, ਰਜਿਸਟਰੀ ਵਾਲੀ ਜਗ੍ਹਾ ਦੇ ਵਿੱਚ ਘਰ ਬਣਿਆ ਹੋਇਆ ਜੀ। ਸੋ ਬਿਜਲੀ ਦਾ ਮੀਟਰ ਘਰ ਦੇ ਵਿੱਚ ਲੱਗਿਆ ਹੋਇਆ ਹੈ। ਬਿਜਲੀ ਦੀ ਜੋ ਲਾਈਨ ਦਾ ਕੰਮ ਹੈ ਜੀ, ਬਿਜਲੀ ਦੀ ਸਪਲਾਈ ਦਾ ਕੰਮ ਹੈ, ਪਾਣੀ ਦੀ ਪ੍ਰੋਪਰ ਪਾਈਪ ਲਾਈਨ ਦਾ ਕੰਮ ਹੈ। ਪੂਰੇ ਘਰ ਦੇ ਵਿੱਚ ਬਹੁਤ ਵਧੀਆ ਜੋ ਕੰਮ ਮਾਲਕਾਂ ਨੇ ਕਰਵਾਇਆ ਹੋਇਆ ਜੀ। ਵਧੀਆ ਖੁੱਲ੍ਹਾ ਡੁੱਲ੍ਹਾ ਵਿਹੜਾ ਜੀ ਘਰ ਦੇ ਫਰੰਟ ਸਾਈਡ ਦੇ ਉੱਪਰ। ਸੋ ਦੋਸਤੋ, ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰੋ। ਤਾਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਧੰਨਵਾਦ ਜੀ।